ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਤੁਸੀਂ ਮੇਰੇ ਪਿੱਛੇ ਇੱਕ ਕੋਠੀ ਵੇਖ ਰਹੇ ਹੋ, ਪੁਰਾਣੀ, ਯਾਨੀ ਕਿ ਅੰਗਰੇਜ਼ਾਂ ਵੇਲੇ ਦੀ ਬਣੀ ਹੋਈ ਆ। ਤੇ ਤੁਹਾਨੂੰ ਜ਼ੂਮ ਕਰਕੇ ਵਿਖਾਉਣਾ ਮੈਂ। ਤੇ ਜਦੋਂ ਖਾੜਕੂਵਾਦ ਦਾ 92, 93 ਦਾ, 90 ਦਾ ਦੌਰ, 95, 94, 95 ਦਾ, ਉਸ ਟਾਈਮ ਜਿਹੜੇ ਪਿੱਛੇ ਆਹ ਤੁਸੀਂ ਝੋਨਾ ਵੇਖ ਰਹੇ ਹੋ, ਇੱਥੇ ਕਣਕ ਬੀਜੀ ਹੁੰਦੀ ਸੀਗੀ ਸਰਦੀਆਂ ਦੇ ਵਿੱਚ। ਤੇ ਜਦੋਂ ਪੁਲਿਸ ਵਗੈਰਾ ਰੇਡ ਮਾਰਦੀ ਹੁੰਦੀ, ਫਿਰ ਸਾਰੇ ਆਹ ਇੱਕ ਸਾਰੇ ਕਮਾਦ ਟਰੈਕਟਰ ਲੈ ਕੇ ਉਹ ਜਿਹੜੇ ਪੁਰਾਣੇ ਜੌਂਗੇ ਟਾਈਪ ਬਣੇ ਹੁੰਦੇ ਸੀਗੇ, ਸਾਰੇ ਇਹਨੂੰ ਮਿੱਧ ਦਿੰਦੇ ਸੀਗੇ। ਤੇ ਪੁਲਿਸ ਨੂੰ ਇਹ ਹੁੰਦਾ ਸੀ ਵੀ ਸ਼ਾਇਦ ਇੱਥੇ ਕੋਈ ਸਿੰਘ ਲੁਕੇ ਹੋਏ ਨੇਗੇ। ਤੇ ਤੁਹਾਨੂੰ ਮੈਂ ਵਿਖਾਉਣਾ ਦੂਸਰੇ ਰੋਟ ਕਰਕੇ ਕੈਮਰਾ, ਬਣੇ ਰਹੋ ਮੇਰੇ ਨਾਲ। ਜੇ ਆਪਾਂ ਇਹ ਕੋਠੀ ਨੂੰ ਦੇਖੀਏ ਅਸਮਾਨ ਤੋਂ ਕਿਸੇ ਹੈਲੀਕਾਪਟਰ ਰਾਹੀਂ, ਤਾਂ ਭਰਾਵੋ ਇੱਕ ਤਰ੍ਹਾਂ ਦਾ ਇਹ ਸਮੁੰਦਰੀ ਸਿੱਪ ਦੀ ਟੈਪ ਦੇ ਵਿੱਚ ਬਣੀ ਵੀ ਆ। ਤੁਸੀਂ ਦੇਖੋ ਮੂਹਰੋਂ ਇਹਦੀ ਗੋਲਾਈ ਆ, ਤੁਹਾਨੂੰ ਦੱਸ ਸਕਦੇ ਨਹੀਂ ਵੀ ਕਿੱਥੋਂ ਦੀ ਲੋਕੇਸ਼ਨ ਆ ਇਹ। ਤੇ ਉਸ ਤੋਂ ਬਾਅਦ ਜਿਹੜੀ ਆ ਬਾਉਂਡਰੀ ਵੱਜੀ ਵੀ ਆ, ਇਹ ਭਰਾਵੋ ਨਿੱਕੀ ਇੱਟਾਂ ਦੀ ਬਾਉਂਡਰੀ ਵੱਜੀ ਵੀ ਆ। ਬਹੁਤ ਵੱਡਾ ਇਹਦਾ ਏਰੀਆ। ਲੋਕ ਇੱਥੇ ਜਾਣ ਨੂੰ ਡਰਦੇ ਸੀਗੇ ਵੀ ਇਹਦੇ ਵਿੱਚ ਵੜ ਤਾਂ ਸਕਦੇ ਆ ਪਰ ਨਿਕਲ ਨਹੀਂ ਸਕਦੇ। ਬਹੁਤ ਰਹੱਸ ਨੇ ਇਹਦੇ ਵਿੱਚ। ਉਸ ਤੋਂ ਬਾਅਦ ਆਹ ਭਰਾਵੋ ਇਹਦਾ ਹੈਗਾ ਕਾਰਨਰ। ਪੁਰਾਣੇ ਸਮਿਆਂ ਦੇ ਵਿੱਚ ਚਾਰੇ ਖੂੰਜਿਆਂ ਦੇ ਉੱਪਰ ਇਹ ਚੀਜ਼ਾਂ ਬਣੀਆਂ ਹੁੰਦੀਆਂ ਸੀਗੀਆਂ। ਇੱਕ ਡਿੱਗੀ ਟਾਈਪ, ਜਿਹੜੇ ਤੁਸੀਂ ਇਹਦੇ ਵਿੱਚ ਸੁਰਾਖ ਦੇਖ ਰਹੇ ਹੋ, ਇਹਦੇ ਵਿੱਚ ਇਸ ਟਾਈਪ ਦੇ ਮਿਸਤਰੀ ਜਾਂ ਜਿਹੜੇ ਬੰਦੇ ਬਣਾਉਂਦੇ ਸੀਗੇ, ਉਹ ਇਸ ਹਿਸਾਬ ਨਾਲ ਬਣਾਉਂਦੇ ਸੀਗੇ ਵੀ ਜੇ ਰੱਬ ਨਾ ਕਰੇ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਆ, ਤਾਂ ਇੱਥੇ ਜਿਹੜੀ ਤੁਸੀਂ ਗਲੀਆਂ ਵੇਖ ਰਹੇ ਹੋ, ਅੰਦਰ ਖੜ੍ਹਾ ਬੰਦਾ ਬੰਦੇ ਦੀ ਪੁੜਪੁੜੀ 'ਚ ਨਿਸ਼ਾਨਾ ਮਾਰ ਸਕਦਾ, ਠੋਕ ਸਕਦਾ। ਤੇ ਜਿਵੇਂ ਪੁਰਾਣੇ ਦਰਵਾਜ਼ੇ ਬਣੇ ਹੁੰਦੇ ਸੀਗੇ, ਇਹਦੇ ਚਾਰੇ ਪਾਸੇ ਭਰਾਵੋ ਜਿਹੜੀ ਆ ਤੁਸੀਂ ਦੇਖ ਰਹੇ ਹੋਗੇ, ਇਹਦੇ ਚਾਰੇ ਪਾਸੇ ਇਸ ਤਰ੍ਹਾਂ ਦੇ ਥੱਲਿਓਂ ਧਰਤੀ ਨਾਲੋਂ 8 ਕੁ ਫੁੱਟ ਦੇ ਉੱਪਰ ਨਿਸ਼ਾਨ ਬਣੇ ਹੋਏ ਨੇ। ਤੁਸੀਂ ਗੌਰ ਨਾਲ ਵੇਖਿਓ, ਇਹ ਨਿਸ਼ਾਨ ਇਹਦੇ ਡਿੱਗੀ ਦੇ ਚਾਰੇ ਪਾਸੇ ਨੇ, ਵੀ ਜੇ ਕੋਈ ਬੰਦਾ ਆ ਕੇ ਕੁਛ ਅੰਦਰਲਾ ਜਿਹੜਾ ਅੰਦਰ ਕੋਠੀ ਵਿੱਚ ਹੁੰਦਾ ਸੀਗਾ, ਉਹ ਬੰਦੇ ਦੀ ਪੁੜਪੁੜੀ ਦੇ ਨਿਸ਼ਾਨਾ ਲਾ ਸਕਦਾ ਸੀਗਾ। ਇਹ ਚਾਰੇ ਪਾਸੇ ਇਹਦੇ ਬਣੇ ਹੋਏ ਨੇ। ਤੇ ਪੁਰਾਣੀਆਂ ਚੀਜ਼ਾਂ ਭਰਾਵੋ, ਪੁਰਾਣੀਆਂ ਚੀਜ਼ਾਂ ਹੁੰਦੀਆਂ ਨੇਗੀਆਂ ਨਾ, ਤੇ ਲੋਕ ਇੱਥੇ ਜਾਣ ਤੋਂ ਡਰਦੇ ਸੀਗੇ। ਤੇ ਕਿਵੇਂ ਲੱਗੀ ਵੀਡੀਓ ਭਰਾਵੋ, ਲਾਈਕ ਸ਼ੇਅਰ ਜ਼ਰੂਰ ਕਰਿਓ, ਬੰਦੇ ਦਾ ਹੌਸਲਾ ਜਿਹਾ ਬਣਿਆ ਰਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।